ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। 10 ਰੁਪਏ ਦੇ ਨੋਟ ਨਾਲ ਬੀਜੇਪੀ ਨੇਤਾ ਦਾ ਪੀਏ ਹੋਇਆ ਮਾਲਾਮਾਲ, ਲੋਕਾਂ ਵੱਲੋਂ ਮਿਲ ਰਹੀਆਂ ਵਧਾਈਆਂ। ਖਬਰ ਆ ਰਹੀ ਹੈ ਸਾਹਮਣੇ, ਇੱਕ ਸਥਾਨ ਰਹਿਣ ਵਾਲੇ ਵਿਅਕਤੀ ਦੀ ਕਿਸਮਤ ਉਸ ਸਮੇਂ ਚਮਕ ਗਈ। ਉਸ ਨੇ ਰਾਣੀ ਝਾਂਸੀ ਮਾਰਕੀਟ ਵਿਚਲੇ ਲਾਟਰੀ ਸੈਂਟਰ ਤੋਂ ਟਿਕਟ ਖਰੀਦੀ ਅਤੇ ਉਸ ਨੇ 9 ਲੱਖ ਰੁਪਏ ਦਾ ਇਨਾਮ ਨਿਕਲਿਆ। ਜਦ ਨਤੀਜਾ ਆਇਆ ਤਾਂ ਉਸ ਦੀ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ। ਇਨਾਮ ਜਿੱਤਣ ਤੋਂ ਬਾਅਦ ਲਾਟਰੀ ਸੈਂਟਰ ਤੇ ਖਾਸ ਸਮਾਰੋਹ ਰੱਖਿਆ ਗਿਆ, ਜਿੱਥੇ ਅਧਿਕਾਰੀ ਖੁਦ ਮੌਜੂਦ ਰਹੇ ਅਤੇ ਉਸ ਨੇ ਜੇਤੂ ਨੂੰ ਨਕਦ ਰੂਪ ਸੌਂਪ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਮੌਜੂਦ ਲੋਕਾਂ ਨੇ ਵੀ ਉਸ ਨੂੰ ਵਧਾਈ ਦਿੱਤੀ। ਜਾਣਕਾਰੀ ਮੁਤਾਬਿਕ ਸਾਈ ਵਿਹਾਰ ਗਲੀ ਨੰਬਰ 7 ਦੇ ਰਹਿਣ ਵਾਲੇ ਰਾਜਿੰਦਰ ਨੇ 2 ਦਿਨ ਪਹਿਲਾਂ ਉਸ ਨੇ ਲਾਟਰੀ ਸੈਂਟਰ ਤੋਂ 10 ਰੁਪਏ ਵਾਲੀਆਂ 100 ਲਾਟਰੀਆਂ ਖਰੀਦੀਆਂ ਸਨ। ਜਦ ਉਸ ਲਾਟਰੀ ਦੇ ਇਨਾਮ ਦੀ ਘੋਸ਼ਣਾ ਹੋਈ ਤਾਂ ਰਜਿੰਦਰ ਨੇ ਉਹਨਾਂ ਵਿੱਚੋਂ 9 ਲੱਖ ਰੁਪਏ ਦਾ ਇਨਾਮ ਨਿਕਲਿਆ, ਜਿਸ ਨਾਲ ਉਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। 19 ਅਗਸਤ ਨੂੰ ਰਾਜਸ਼੍ਰੀ ਲਾਟਰੀ ਦੇ ਲੁਧਿਆਣਾ ਦੇ ਬਠਿੰਡਾ ਇੰਚਾਰਜ ਵੀਰੇਜ ਹਿਮਾਂਸ਼ੀ ਅਤੇ ਭਰਤ ਮਿਸ਼ਰਾ ਮਨੋਕਾਮਨਾ ਲਾਟਰੀ ਸੈਂਟਰ ਤੇ ਪਹੁੰਚੇ ਅਤੇ ਲਾਟਰੀ ਸੈਂਟਰ ਸੰਚਾਲਕ ਰਾਘਵ ਨਾਗਪਾਲ ਨੂੰ ਵਧਾਈ ਦਿੱਤੀ ਅਤੇ ਇਸੇ ਮੌਕੇ ਉਪਸਥਿਤ ਰਜਿੰਦਰ ਸੁਥਾਰ ਨੇ 9 ਲੱਖ ਰੁਪਏ ਨਕਦ ਭੇਟ ਕਰਦੇ ਹੋਏ ਉਸ ਨੂੰ ਸ਼ੁਭਕਾਮਨਾਵਾਂ ਦਿੱਤੀਆਂ।